ਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਦੀਆਂ ਕੰਧਾਂ ਉੱਤੇ ਲਿਖਿਆ ਗਿਆ ਚਿੱਟਾ ਇੱਥੇ ਸ਼ਰਿਆਂ ਵਿਕਦਾ ਹੈ ਲੇਕਿਨ ਪੁਲਿਸ ਨੇ ਕਿਹਾ ਇਹ ਸ਼ਰਾਰਤੀ ਅਨਸਰਾਂ ਦਾ ਕੰਮ ਉਹਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ ਮਾਮਲੇ ਦਰਜ ਅਤੇ ਕੀਤੇ ਜਾ ਰਹੇ ਹਨ ਕਾਸ ਆਪਰੇਸ਼ਨ ਇਸ ਤਰ੍ਹਾਂ ਬਣਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਕਿ ਉਹਨਾਂ ਵੱਲੋਂ ਨਸ਼ਾ ਖਤਮ ਕੀਤਾ ਜਾ ਰਿਹਾ ਹੈ ਉੱਥੇ ਇਹੀ ਅਸੀਂ ਦਿਖਾ ਰਹੇ ਹਾਂ ਪਿੰਡ ਮੋੜਕਲਾਂ ਦੀਆਂ ਜਿਲ੍ਹਾ ਬਠਿੰਡੇ ਦੀਆਂ ਤਸਵੀਰਾਂ ਜਿੱਥੇ ਇਹਨਾਂ ਕੰਧਾਂ ਦੇ ਉੱਤੇ ਸ਼ਲੋਗਨ ਲਿਖੇ ਗਏ ਆ ਕਿ ਚਿੱਟਾ ਇੱਥੇ ਸ਼ਰਿਆਂ ਵਿਕਦਾ ਹੈ ਲੇਕਿਨ ਪੁਲਿਸ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਉਹਨਾਂ ਵੱਲੋਂ ਕਾਫੀ ਸਾਰੇ ਮਕਦਮੇ ਦਰਜ ਕੀਤੇ ਗਏ ਤੇ ਕਾਫੀ ਸਾਰੇ ਲੋਕ ਨਿਹੜੇ ਜਿਨ੍ਹਾਂ ਦੇ ਵਿੱਚ ਭੇਜੇ ਗਏ ਆ ਲੇਕਿਨ ਹਜੇ ਵੀ ਲੋਕ ਆਕੇ ਹੋਏ ਨਹੀਂ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਪਿੰਡ ਦੇ ਵਿੱਚ ਸ਼ਾਇਦ ਦੁਕਾਨਾਂ ਦੇ ਉੱਤੇ ਖੰਡ ਭਾਵੇਂ ਨਾ ਮਿਲੇ ਲੇਕਿਨ ਚਿੱਟਾ ਜਿਹੜਾ ਸ਼ਰੀਆਮ ਇੱਥੇ ਆਪਣਾ ਇੱਥੇ ਆਪਣਾ ਦੇ ਕਹਿਣ ਦੇ ਉੱਤੇ ਮਿਲ ਜਾਂਦਾ ਹੈ ਅਸੀਂ ਦੁਕਾਨਾਂ ਦੇ ਸਾਰੀਆਂ ਤਸਵੀਰਾਂ ਜਿੱਥੇ ਪਿੰਡ ਦੀਆਂ ਕੰਧਾਂ ਦੇ ਉੱਤੇ ਅੱਕੇ ਹੋਏ ਲੋਕਾਂ ਨੇ ਸਲੋਗਨ ਤੱਕ ਲਿਖ ਦਿੱਤੇ ਕਿ ਇਸ ਆਪਣਾ ਪਿੰਡ ਦੇ ਵਿੱਚ ਚਿੱਟਾ ਸ਼ਰੀਆਮ ਵਿਕਦਾ ਹੈ ਕੀ ਨਾਇ ਹੈ ਤੁਹਾਡਾ ਮੰਦਿਰ ਮੰਦਿਰ ਕੌਰ ਜੀ ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ ਕੀ ਮਾਮਲਾ ਕਿਉਂ ਇਕੱਠੇ ਹੋਏ ਇਹ ਨਸ਼ੇ ਬਾਰੇ ਮਾਮਲਾ ਹੈ ਜੀ ਇਨਾ ਸਾ ਵੀ ਕਦਾ ਜੀ ਸਾਡੇ ਚਿੱਟਾ ਸਾਰੇ ਆਮ ਵੇਖਦਾ ਕੋਈ ਹੱਲ ਨਹੀਂ ਹੋ ਰਿਹਾ ਇਹਦਾ ਘੁਰਿਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਵਿਚਾਰੇ ਅਸੀਂ ਕਿੱਥੋਂ ਮੁੰਡੇ ਲੱਗੇ ਜੀ ਦੱਸੋ ਸਾਨੂੰ ਇਹਦਾ ਕੋਈ ਹੱਲ ਹੁੰਦਾ ਹੀ ਨਹੀਂ ਗਵਰਨਮੈਂਟ ਵੀ ਸ਼ੌਂਗਾ ਜੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ ਨਸ਼ੇ ਵਾਲਿਆਂ ਦੇ ਨਾਲ ਤਾਂ ਹੋਈ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ ਅਸੀਂ ਕਿੱਥੋਂ ਕਿਹਨੂੰ ਕੱਗੇ ਸਾਡੀ ਵੀ ਕੋਈ ਮਦਦ ਕਰੋ ਸਾਡੀ ਵੀ ਮਦਦ ਹੋਵੇ ਨਾ ਹੱਥ ਵਨ ਕੇ ਬੇਨਤੀ ਹੈ ਜੀ ਇੱਥੋਂ ਚਿੱਟਾ ਦੇਖਣੋਂ ਹਟਣਾ ਚਾਹੀਦਾ ਬੰਦ ਹੋ ਜਾਏ ਇਹ ਬੰਦ ਹੋ ਜਾਏ ਸਾਰੇ ਸਾਰੇ ਬੇੜਾ ਬੇਲਾ ਹੋ ਗਿਆ ਖਾਲੀ ਆ ਬੇੜਾ ਜਮਾ ਖਾਲੀ ਹੋ ਗਿਆ ਜਮਾ ਦਾ ਕੋਈ ਜੀਵਤ ਮਾਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ ਕੋਈ ਪਤਾ ਨਹੀਂ ਲੱਗਦਾ ਤਾਰੀ ਦੀ ਕੀ ਕੋਸ ਕੋਲ ਦੇ ਕੀ ਖੁਠਣਾ ਨਗਾ ਮੁਠਗਾ ਅੰਦਰ ਫੜਕੇ ਰੱਖ ਲੈਂਦੀਆਂ ਮੁੰਡਾ ਨੂੰ ਜੇਰਾਤ ਕਰਾ ਦੇਣਗੀਆਂ ਕੋਈ ਨਹੀਂ ਜੀਵਤ ਰਹੇਗੀ ਮੇਰੀ ਹੱਥ ਬੰਨ ਕੇ ਬੇਨਤੀ ਆ ਕੋਈ ਹੁਣਾ ਗੰਡੇ ਆਦ ਵੀ ਨਹੀਂ ਜਾਂਦਾ ਮਗਰ ਮਗਰ ਵੀ ਨਹੀਂ ਗਈ ਉਹਦੇ ਮਗਰ ਵੀ ਨਹੀਂ ਗਈ ਹੱਥ ਬੰਨ ਕੇ ਬੇਨਤੀ ਆ ਮੈਂ ਖੜੇ ਹੱਥ ਕਰ ਦਈਏ ਜਮਾਨ ਅੰਦਰ ਬਿਠਾ ਦੋ ਮੇਰਾ ਪੁੱਤ ਦਿਹਾ ਦੀ ਤੇ ਜਾਂਦੀ ਉਹਦੇ ਕੰਦੇ ਮੇਰਾ ਪੁੱਤ ਮੇਰਾ ਬੰਦਾ ਵਾ ਮੈਂ ਬਹੁਤ ਔਖੀ ਆ ਕੋਈ ਮੰਗਲ ਨਹੀਂ ਜਾਂਦਾ ਮਾਂ ਬਾਪ ਨੂੰ 我买十元的。 અને બી દે આ પહેલા માગર લા લેતે ઓના નું મગર લા લે લેયા બહુ તો કે હાલ હે એдам નું આઈ લે જ છે ચોટ ટેબક ટેબક છે ચકા દિંતા ઢાડી આલા નું ઢાડી દિંડે જ જ જ દિંડે આપસે આ કે દિંડે આપસે પૈસા ના હોજે ਕੁੱਤ ਦੇ ਕੁੱਤਾਂ ਫੜਕੇ ਅੰਦਰ ਹੋ ਜਾਂਦੇ ਆ ਆਈ ਅੱਖੇ ਰੰਗਦੇ ਸਾਰੇ ਮੰਨਣਾ ਬੁਲੇ ਕੋਈ ਕਾਰਵਾਈ ਨਹੀਂ ਕੀਤੀ ਰਾਜੀ ਬੰਦਾ ਹੱਸਦਾ ਪੰਗੜਾ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਰਾਜੀ ਬੰਦਾ ਇੱਕੋ ਸ਼ਾਇਦ ਰਾਜੀ ਬੰਦਾ ਕਿਵੇਂ ਹੋਇਆ ਕਿਹੜਾ ਪਿੰਡ ਹੈਗਾ ਮੇਰਾ ਪਿੰਡ ਮੌੜੀ ਚੁੱਪ ਕਰੋ ਕੀ ਮਾਮਲਾ ਹੈ ਇੱਥੇ ਸਾਰਾ ਕੀ ਰੌਲਾ ਹੈਗਾ ਇੱਥੇ ਇਹ ਚਿੱਟਾ ਵੇਖਦਾ ਮੇਰਾ ਬਾੜ ਜੇ ਦਾ ਵੀ ਵਜੇ ਭੋਗ ਨਹੀਂ ਪਿਆ ਉਹ ਵੀ ਠੀਕਰ ਮੁੱਕ ਗਿਆ ਇੱਥੇ ਕੋਈ ਹੁਣ ਰੌਲਾ ਪਿਆ ਹੈ ਕੀ ਹੈ ਮਾਮਲਾ ਕੀ ਕੀ ਕੰਦਾ ਤੇ ਕੀ ਲਿਖਿਆ ਹੈ ਇਹ ਪਤਾ ਨਹੀਂ ਸਾਨੂੰ ਕਿਨੇ ਦੇ ਕੇਗਾ ਵੀ ਲੈ ਗਿਆ ਸਹੀ ਆ ਜਾਵਾਂ ਨਵਾ ਦੇਖਦਾ ਜੇ ਜਿਹੜਾ ਕੁਛ ਇੱਥੇ ਹੁੰਦਾ ਜੋ ਉਹੀ ਲਿਖਿਆ ਹੋਇਆ ਜਿਹੜਾ ਮਟੇਆਗਾ ਇਥੇ ਨਹੀਂ ਮਟੇਆਗਾ ਪੁਲਿਸ ਵਾਲੇ ਨੇ ਮਟਾਇਆ ਇਹੋ ਇਹਦਾ ਮਟੇਆ ਕੰਧਾਂ ਤੋਂ ਹਾਂ ਉਹ ਪੁਲਿਸ ਵਾਲੇ ਤਾਂ ਮੈਂ ਕਿਹਾ ਵੀ ਤੁਸੀਂ ਕੌਣ ਆ ਕੇ ਸੀ ਮਲਾ ਕੇ ਮੈਂ ਤਾਂ ਤਾਂ ਮਟੇਣ ਆਏ ਤੁਸੀਂ ਅੱਗੇ ਸਵਾਲ ਨਹੀਂ ਕੀਤਾ ਅਸੀਂ ਕਹਿ ਵੀ ਕਰਦਾ ਮਟਾਉਣੇ ਅੱਗੇ ਸਾਨੂੰ ਆਰਡਰ ਹੈ ਨਹੀਂ ਆਰਡਰ ਤੁਹਾਨੂੰ ਮਟੇਣ ਦੀ ਹੈ ਕਿ ਨਸ਼ਾ ਜਿਹੜਾ ਗੇਜਾ ਅਸੀਂ ਅੱਖਾਂ ਸੀ ਵੀ ਤੁਹਾਨੂੰ ਫੜਨ ਦਾ ਆਰਡਰ ਹੈ ਨਹੀਂ ਜੇ ਅੱਗੇ ਅਸੀਂ ਤਾਂ ਫੜ ਲੈਣਾ ਕਿ ਗਾਂਹ ਜੱਜ ਸਾਡ ਦਿੰਦਾ ਇਹਦਾ ਫੜੋ ਕਿਸ ਦੀ? ਤੁਹਾਡਾ ਕਿੰਨਾ ਆਏਗਾ? ਮੈਂ ਨਾ ਜਗਦੇਵ ਸਿੰਘ ਆ ਜੀ। ਇਹ ਪਿੰਡ ਕਿ ਚਿੱਟਾ ਵਿਕਦਾ ਇੱਥੇ? ਤਾਂ ਵਿਕਦਾ ਹੀ ਆ ਜੀ ਫੇਰ ਹੀ ਲਿਖਿਆ ਜੀ ਇਹ। ਸ਼ਰਿਆਂ ਵਿੱਚ ਵਿਕਦਾ ਹੀ ਇੱਥੇ। ਠੀਕ ਆ। ਛੋਟੇ ਛੋਟੇ ਜਵਾਬ ਕਹੋ ਬੜੀਆਂ ਆਣੀਆਂ। ਛੋਟੇ ਛੋਟੇ ਜਵਾਬ ਦੇ। ਇਹ ਦੇਖਦਾ ਕਹਿੰਦਾ ਇਹ ਲੋਕਾਂ ਟੀ ਉਹ ਤੋਂ ਵੱਸ ਜਾਣ। ਨਸ਼ਾ ਬੰਦ। ਨਸ਼ਾ ਬੰਦ ਹੋ ਜਾਏ। ਇਹ ਪਾਸੋਂ ਤੋਂ। ਹਾਂ। ਹੁਣ ਕੱਲੀਆਂ ਬੁੜੀਆਂ-ਬੁੜੀਆਂ ਰਹਿ ਗਈਆਂ ਸਾਡੇ ਵੇੜੇ ਜੀ 10-20 ਬੰਦੇ ਰਹਿ ਗਏ। ਸਭ ਜਵਾਨੀਆਂ ਘਰੋਂ ਲੱਗੀਆਂ। ਸਭ ਚਿੱਟੇ ਦੇ ਟੀਕੇਟ ਚੜਦੇ। ਤੁਸੀਂ ਨਾ ਜੀ ਐ ਕਰੋ। ਆ ਚਲ ਆਪਾਂ ਬਾਲਾ ਨਹੀਂ ਆ ਗਲੀ ਦੇ ਟੈਸਟ ਕਰਾ ਲੈਣੇ ਆ ਜਿੰਨੇ ਬੱਚੇ ਆ ਜੇ ਗਲੀ ਚ 20 ਬੱਚੇ ਆ ਨਾ ਤਾਂ ਉਹਦੇ ਚ 2-3 ਹੀ ਸਹੀ ਹੋਣਗੇ ਐ ਨਹੀਂ ਪਤਾ ਕਿਹੇ ਜੀਆਂ ਬਿਮਾਰੀਆਂ ਲੱਗੀਆਂ ਪੰਨ ਕੱਲਾ ਇਕੱਲੇ ਜਵਾਕ ਐ ਇਹ ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ ਜੇ ਕੋਈ 2-3-400 ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕਣਕਾਉ ਉਹ ਨਹੀਂ ਛੱਡਦੇ ਸਿਲੰਡਰ ਆ ਉਹ ਵੇਚ ਦਾਂਦੇ ਆ ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ ਬਹੁਤ ਜ਼ਿਆਦਾ ਬੁਰਾ ਹਾਲਾ ਹਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ ਚਿੱਟਾ ਸ਼ਰਿਆ ਮਿਲ ਰਿਹਾ ਹੈ ਕਹਿੰਦਾ ਨਸ਼ਾ ਬੰਦੀ ਕਰਦਾ ਬਿਲਕੁਲ ਹਾਂ ਨੂੰ ਬੰਦ ਕਰੇ ਜਿਹੜਾ ਸਰੀਰ ਵਿੱਚ ਜਾਂਦਾ ਜਿਹੜਾ ਸਰੀਰ ਵਿੱਚ ਜਾਂਦਾ ਜਾਂ ਬੰਦ ਰੱਖਣ ਦਾ ਕੋਈ ਹੱਲ ਨਹੀਂ ਤਾਂ ਮਰੀ ਜਾਂਦੇ ਆ ਤੇ ਬੁੜੇ ਬੁੜੇ ਬੇਰ ਬੇਨਾ ਹੋ ਗਿਆ ਹੈ ਜਦੋਂ ਅੱਗੇ ਬੰਦ ਸੀ ਨਾ ਬੱਚੇ ਚਾਲੀ ਖੜੇ ਹੁੰਦੇ ਆ ਹਾਂ ਮੋੜਾਂ ਦੇ ਆਪਾਂ ਜੀ ਬੱਚੇ ਮੋੜਾਂ ਤੇ ਰਿੱਕਦਾ ਆਪਾਂ ਬੱਚੇ ਦੇ ਅਸਰ ਹੋ ਗਏ ਆਪਾਂ ਸਕਿਆ ਨੂੰ ਨਾ ਸਤਾਈ ਜਾਵੇ। ਸਕਿਆ ਨੂੰ ਨਾ ਕਿਉਂ ਨਹੀਂ ਪਾਰ ਰਹੇ। ਨੀ ਪੁਲਿਸ ਵੀ ਕਾਰਵਾਈ ਕਰਕੇ ਕੀ ਨਹੀਂ ਕਰਨੀ। ਕੋਈ ਕਾਰਵਾਈ ਨਹੀਂ ਕਰਕੇ ਛੱਡ ਦਿੰਦੇ ਆ। ਇਹ ਕਹਿ ਰਹੇ ਨੇ ਜੀ ਉਹ ਇਹਨਾਂ ਨੂੰ ਦਗਾ ਦਿਖਾ ਕੇ ਅਸੀਂ ਫੇਰ ਫਟਾਪੋਨ ਤੋਂ ਸਾਰਾ ਚਲੇ ਆਵਾਂਗੇ। ਕਿਹਨੇ ਕਿਹਨੇ? ਉਹਦੇ ਬਾਰੇ ਦੱਸੋ ਕਿਹੜੇ ਕਿਹੜੇ ਘਰ ਆ। ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ ਸਾਰਾ ਪਤਾ। ਆਪ ਪਤਾ ਉਹਨਾਂ ਨੂੰ ਜੀ। ਔਰ ਸਾਰੇ ਨੂੰ ਸਭ ਕੋ ਨੂੰ ਪਤਾ ਕਿੱਥੇ ਮਿਲਦਾ ਪਤਾ ਹੈਗਾ ਜਦੋਂ ਬਾਹਰੋਂ ਕੋਈ ਆਉਂਦੇ ਆ ਪੁਰਸਾਰੇ ਕੋਲ ਆ ਕੋਲੇ ਪੁਰਸਾਰੇ ਆ ਉਹ ਤਾਂ ਫੇਰ ਲਾ ਰਹੇ ਜਾਂਦੇ ਆ ਫੜ ਦਿੰਦੇ ਆ ਸਾਰਾ ਪਤਾ ਲੈਂਦੇ ਨੇ ਜਿਹਨੇ ਜਾਂਦੇ ਨੇ ਪੁਰਸਾਰੇ ਨਹੀਂ ਜੇ ਸਰਕਾਰ ਕਿਤੇ ਨਸ਼ਾ ਬੰਦ ਕਰਤਾ ਉਹਦੇ ਬਾਰੇ ਕਿੰਨੇ ਕਿੰਨੇ ਮਤਲਬ ਕੋਈ ਨਸ਼ਾ ਨਹੀਂ ਬੰਦ ਕਰਿਆ ਜੇ ਸਰਕਾਰ ਨਸ਼ਾ ਬੰਦ ਕਰਦੀ ਤਾਂ ਫੇਰ ਆਹ ਕੰਮ ਨਹੀਂ ਸੀ ਹੁੰਦੇ ਜੀ ਕਿਹੜਾ ਹੁਣ ਚਿੱਟਾ ਵੇਚਦੇ ਆ ਜੀ ਉਹ ਜਿਹੜਾ ਚਿੱਟੇ ਵਾਲਿਆਂ ਨੂੰ ਫੜ ਲੈਂਦੇ ਆ ਆਕਰੋਣ ਨਾ ਕਰੇ ਪੈਸੇ ਨੂੰ ਉਹ ਜਾ ਕੇ ਪੈਸੇ ਭਰਿਆ ਲੈ ਉਹਨੂੰ ਬੰਦੇ ਨੂੰ ਛਡਾ ਲੈਂਦੀ ਹੈ ਭਕਾਓ ਤੁਸੀਂ ਗੱਲ ਆਈ ਪੁਲਿਸ ਨਾਲ ਵੀ ਪੈਸੇ ਨਾਲ ਵੀ ਨਹੀਂ ਹੋਈ ਇਹਨਾਂ ਕੋਲ ਨਹੀਂ ਨਾਲ ਵੀ ਨਹੀਂ ਹੋਈ ਇਹ ਤਾਂਹੀਂ ਚੱਲਦਾ ਕੰਮ ਕੀ ਹੈ ਸਰਕਾਰ ਬਿਆਨਾਂ ਦੇ ਵਿੱਚ ਨਸ਼ਾ ਬੰਦ ਕਰਦੀ ਹੈ ਜੀ ਅਸਲ ਦੇ ਵਿੱਚ ਨਹੀਂ ਬੰਦ ਕਰਦੀ ਅੱਜ ਸਵੇਰ ਦੀ ਗੱਲ ਹੈ ਕਿ ਪਿੰਡ ਮੌੜਕਲਾਂ ਦੇ ਕੰਦ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਕੰਦ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਵੇਚਦਾ ਹੈ ਇਸ ਸਬੰਧੀ ਮੈਂ ਦੱਸਣਾ ਚਾਹੁੰਦਾ ਕਿ ਕੱਲੇ ਪਿੰਡ ਮੌੜਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕਾਦਮੇ ਐਨਡੀਪੀਐਸ ਅਖਦ ਦੇ ਦਰਜ ਕਰ ਚੁੱਕੇ ਹਾਂ ਇਸ ਤੋਂ ਇਲਾਵਾ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਹੈ ਜੋ ਨਸ਼ਾ ਵਿਰੋਧ ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ ਐਨਡੀਪੀਐਸ ਐਕਟ ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਕੱਲੇ ਪਿੰਡ ਮੌੜਕਲਾ ਤੋਂ ਹੀ ਇਸ ਤੋਂ ਇਲਾਵਾ ਪੰਜ ਬੰਦਿਆਂ ਨੂੰ ਅਸੀਂ ਚੌਂਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਹਾਂ ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਹੈ ਜਿਨ੍ਹਾਂ ਨੂੰ ਪ੍ਰੇਰਿਤ ਕਰਕੇ ਡੀਡਿਕਸ਼ਨ ਸੈਂਟਰਾਂ ਤੇ ਓਟ ਸੈਂਟਰ ਤੇ ਲਜਾਇਆ ਜਾਂਦਾ ਇਸ ਤੋਂ ਇਲਾਵਾ ਲਗਾਤਾਰ ਅਸੀਂ ਇੱਥੇ ਕਸੋਪ੍ਰੇਸ਼ਨ ਕਰਦੇ ਰਹਿੰਦੇ ਆ ਤੇ ਜਦੋਂ ਹੀ ਸਾਨੂੰ ਸੂਚਨਾ ਮਿਲਦੀ ਹੈ ਅਸੀਂ ਉੱਥੇ ਚੰਗੀ ਤਰ੍ਹਾਂ ਤਲਾਸ਼ੀਆਂ ਲੈ ਕੇ ਜੋ ਵੀ ਸਾਡੇ ਸਾਹਮਣੇ ਆਉਂਦਾ ਹੈ ਜਾਂ ਪਤਾ ਲੱਗਦਾ ਹੈ ਕਿ ਬੰਦਾ ਚਿੱਟੇ ਦੀ ਸਮਗਲਿੰਗ ਵਿੱਚ ਸ਼ਾਮਲ ਹੈ ਉਸੇ ਵਕਤ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੇਲ੍ਹ ਭੇਜਿਆ ਜਾਂਦਾ ਹੈ ਤੇ ਬਾਕੀ ਜੋ ਵੀ ਜੋ ਆਪਣਾ ਹੁੰਦੇ ਆ ਵਿਕਟਮ ਹੁੰਦੇ ਆ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਤੇ ਇਹਦੇ ਵਿੱਚ ਜੋ ਮਹੱਲੇ ਵਾਲੇ ਆ ਉਹ ਇਸੇ ਗੱਲ ਦਾ ਜ਼ਿਆਦਾ ਇਤਰਾਜ਼ ਕਰਦੇ ਆ ਵੇ ਜਿਹੜੇ ਪੁਲਿਸ ਫੜ ਕੇ ਭੇਜਦੀ ਹੈ ਜਿਹੜੇ ਵਿਅਕਤੀ ਜੇਲ੍ਹ ਦੇ ਵਿੱਚ ਭੇਜੇ ਜਾਂਦੇ ਆ ਉਹ ਤੀਜੇ ਚੌਥੇ ਦਿਨ ਹੀ ਫੇਰ ਬਾਹਰ ਆ ਕੇ ਉਹ ਕੰਮ ਸ਼ੁਰੂ ਕਰ ਦਿੰਦੇ ਆ ਇਹਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕਾ ਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਆ ਇਹਨਾਂ ਦੀ ਜ਼ਮਾਨਤ ਤਰ੍ਹਾਂ ਕਰਾਈ ਜਾਵੇ ਤੇ ਸਾਡੀ ਵਾਰ-ਵਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਤਰ੍ਹਾਂ ਦਿੱਤੀ ਜਾਵੇ ਫਿਰ ਕਵਰੀ ਘਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜਵਾਨਤ ਲੈ ਲੈਂਦੀਆਂ ਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ ਜਿਹੜਾ ਬਾਹਰ ਆ ਜਾਂਦੇ ਆ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਵਿਅਕਤੀਆਂ ਦੀ ਜਵਾਨਤ ਨਾ ਕਰਾਈ ਜਾਵੇ ਅਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਹੀ ਰਹਿਣ ਦਿੱਤਾ ਜਾਵੇ ਬਾਕੀ ਜੋ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਕੋਈ ਨਸ਼ੇ ਸਬੰਧੀ ਅਸੀਂ ਫੌਰਨ ਕਾਰਵਾਈ ਕਰਕੇ ਐਸਐਸਪੀ ਸਾਹਿਬ ਬਟਿੰਡਾ ਜੀ ਦੇ ਹੁਕਮਾਂ ਅਨੁਸਾਰ ਬਿਲਕੁਲ ਹੀ ਇਹ ਨਸ਼ੇ ਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਅਗੋਂ ਵੀ ਇਹ ਕਾਰਵਾਨਾਂ ਜਾਰੀ ਰਹਿਣਗੀਆਂ